ਗਉੜੀ ਚੇਤੀ ਕੋੰਕਾਰ ਸਤ ਗੁਰ ਪ੍ਰਸਾਦ ਹਰ ਜਸ ਸੁਨਹਿ ਨ ਹਰ ਗੁਣ ਗਾਵੇ ਬਾਤ ਨਹੀਂ ਅਸਮਾਨ 기 라ਵਹਿ ਐਸੀ ਲੋਗਨ ਸੋ ਕਿਆ ਕਹੀਐ ਜੋ ਪ੍ਰਭ ਕੀਏ ਭਗਤਤੀ ਬਾਝ ਤਿੰਨ ਤੇ ਸਦਾ ਡਰਾਨੇ ਰਹੀਐ ਰਹਾਉ ਆਪਨਾ ਦੇਹ ਚੂਰੂ ਪਰ ਪੰਨੀ ਤਹ ਨਿੰਦਹ ਜਹ ਗੰਗਾ ਆਨੀ बैठ ति कुटलिता चले चल आप गई अवरन हूँ कर छाड़े कुचर चायन न जाने ब्रह्माहू कहो ने माने आप गई अवरन हूँ खोवे आग लगाई मंदिर में सोव अवरण हस्ते आप हैं कन्ने तिनको को देख कबीर जाने आप गई अवरण हूं खोवे आग लगाई मंदिर में सो वह ਆਵਰਨ ਹਸਤੇ ਆਪ ਹੈ ਕੰਨੇ ਤੈਨ ਕੋ ਦੇਖ ਕਬੀਰ ਲ ਜਾਨੀ ਆਪ ਗਏ ਵਰਨ ਹੋ ਖੋਵੇ ਆਗਨ ਗਏ ਮੰਦਰ ਮੈਂ ਸੋਹ ਹੈ ਅਵਰਣ ਹਸਤ ਆਪ ਹੈ ਕਰਨੇ ਤਨ ਕੋ ਦੇ ਕਬੀਰ ਨ ਜਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਪਵਨ ਹੁਕਮ ਕਬੀਰ ਸਾਹਿਬ ਜੀ ਦੀ ਬਾਣੀ ਕਈ ਮਨੁੱਖ ਆਪ ਨਾ ਕਦੇ ਹੀ ਪ੍ਰਭੂ ਦੀ ਸਿਫਤ ਸਲਾ ਸੁਣਦੇ ਹਨ ਨਾ ਹੀ ਹਰੀ ਦੇ ਗੁਣ ਗਾਉਂਦੇ ਹਨ ਪਰ ਸਿੱਖੀ ਦੀਆਂ ਗੱਲਾਂ ਨਾਲ ਤਾਂ ਮਾਨੋ ਆ ਸਮਾਨ ਨੂੰ ਢਾ ਲੈਂਦੇ ਹਨ ਗੱਲਾਂ ਦੇ ਨਾਲ ਅਜਿਹੇ ਬੰਦਿਆਂ ਨੂੰ ਭਲੀ ਮੱਤ ਦੇਣ ਦਾ ਕੋਈ ਲਾਭ ਨਹੀਂ ਕੋਈ ਫਾਇਦਾ ਨਹੀਂ ਜਿਨ੍ਹਾਂ ਨੂੰ ਪ੍ਰਭੂ ਨੇ ਭਗਤੀ ਤੋਂ ਵਾਂਝੇ ਰੱਖਿਆ ਹੈ ਉਹਨਾਂ ਨੂੰ ਮੱਤ ਦੇਣ ਦੇ ਥਾ ਸਗੋ ਉਹਨਾਂ ਤੋਂ ਸਦਾ ਦੂਰ ਦੂਰ ਹੀ ਰਹਿਣਾ ਚਾਹੀਦਾ ਰਹਾਓ ਉਹ ਲੋਕ ਆਪ ਤਾਂ ਕਿਸੇ ਨੂੰ ਇੱਕ ਚੂਲੀ ਜਿੰਨਾ ਪਾਣੀ ਵੀ ਨਹੀਂ ਦਿੰਦੇ ਨਾ ਹੀ ਦੇ ਸਕਦੇ ਪਰਿੰਿੰਧਿਆ ਉਹਨਾਂ ਦੀ ਕਰਦੇ ਹਨ ਜਿਨ੍ਹਾਂ ਨੇ ਗੰਗਾ ਵਗਾ ਦਿੱਤੀ ਹੋਏ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਬੀਰ ਸਭ ਕਹਿੰਦੇ ਹਨ ਬਾਣੀ ਚ ਕੀ ਉਹ ਲੋਕ ਆਪ ਤਾਂ ਕਿਸੇ ਨੂੰ ਇੱਕ ਚੂਲੀ ਜਿੰਨਾ ਪਾਣੀ ਵੀ ਨਹੀਂ ਦਿੰਦੇ ਪਰ ਨਿੰਦਿਆ ਉਹਨਾਂ ਦੀ ਕਰਦੇ ਹਨ ਜਿਨ੍ਹਾਂ ਨੇ ਗੰਗਾ ਵਗਾ ਦਿੱਤੀ ਹੋਵੇ ਉੱਠਦੇ ਆ ਬਿੰਦੇ ਆ ਹਰ ਵੇਲੇ ਉਹ ਟੇਡੀਆਂ ਚਾਲਾਂ ਹੀ ਚੱਲਦੇ ਹਨ ਉਹ ਆਪਣੇ ਆਪ ਤੋਂ ਗਏ ਗੁਜ਼ਰੇ ਬੰਦੇ ਹੋਰਨਾਂ ਨੂੰ ਵੀ ਕੁਰਾਹੇ ਪਾ ਜਾਂਦੇ ਹਨ ਕੋਈ ਬਹਿਸ ਤੋਂ ਬਿਨਾ ਉਹ ਹੋਰ ਕੁਝ ਕਰਨਾ ਜਾਣਦੇ ਹੀ ਨਹੀਂ ਕਿਸੇ ਵੱਡੇ ਤੋਂ ਵੱਡੇ ਮੰਨੇ ਪਰਮੰਨੇ ਸਿਆਣੇ ਦੀ ਵੀ ਗੱਲ ਨਹੀਂ ਮੰਦੇ ਆਪਣੇ ਆਪ ਤੋਂ ਗਏ ਗੁਜਰੇ ਉਹ ਲੋਕ ਹੋਰਨਾਂ ਨੂੰ ਵੀ ਖੁਝਾਉਂਦੇ ਹਨ ਉਹ ਮੰਨੋ ਆਪਣੇ ਹੀ ਕਰਨੂ ਅੱਗ ਲਾ ਕੇ ਘਰ ਵਿੱਚ ਸੌਂ ਰਹੇ ਹਨ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਉਹ ਆਪ ਤਾਂ ਕਾਣੀ ਹਨ ਕਈ ਤਰ੍ਹਾਂ ਦੇ ਵੈਰ ਕਰਦੇ ਹਨ ਪਰ ਹੋਰਨਾਂ ਨੂੰ ਮੁਖੋਲ ਕਰਦੇ ਹਨ ਜਿਹੇ ਬੰਦਿਆਂ ਨੂੰ ਵੇਕੇ ਏ ਕਬੀਰ ਸ਼ਰਮ ਆਉਂਦੀ ਹੈ ਸ਼ਬਦ ਦਾ ਭਾਵ ਹੈ ਕਿ ਸਿੱਖੀ ਖੋਰੇ ਬੰਦਿਆਂ ਉੱਤੇ ਕਿਸੇ ਦੀ ਸਿੱਖਿਆ ਦਾ ਅਸਰ ਨਹੀਂ ਹੋ ਸਕਦਾ ਉਹ ਸਭ ਨੂੰ ਹੋਰਨਾਂ ਨੂੰ ਵੀ ਵਿਗਾੜਨ ਦੇ ਯਤਨ ਕਰਦੇ ਹਨ ਅਜਿਹੇ ਬੰਦਿਆਂ ਤੋਂ ਪਰੇ ਹੀ ਰਹਿਣਾ ਚੰਗਾ ਹੁੰਦਾ ਖੁ ਸਤਨਾਮ ਸ੍ਰੀ ਵਾਹਿਗੁਰੂ